ਹੈਲੋ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। Rara Sahib boutique ਤੇ ਆਪਾਂ ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਜਿਹੜੇ ਤੁਹਾਨੂੰ ਸੂਟ ਦਿਖਾਵਾਂਗੇ, ਇਹ ਬੁਟੀਕ ਪੀਸ ਦਿਖਾਵਾਂਗੇ, ਆਪਣੇ ਖੁਦ ਦੇ ਤਿਆਰ ਕਰਵਾਏ ਹੋਏ ਪੀਸ ਨੇ ਇਹ। ਕਾਫੀ ਭੈਣਾਂ ਦੀ ਡਿਮਾਂਡ ਆ ਰਹੀ ਸੀ ਵੀ ਬੁਟੀਕ ਪੀਸਾਂ ਦੀ ਵੀਡੀਓ ਲੈ ਕੇ ਆਇਓ। ਅੱਜ ਆਪਾਂ ਉਹੀ ਬੁਟੀਕ ਪੀਸ ਲੈ ਕੇ ਆਏ ਹਾਂ ਤੁਹਾਡੇ ਲਈ। ਪਹਿਲਾਂ ਸਾਰੀਆਂ ਭੈਣਾਂ ਨੂੰ ਰਿਕੁਐਸਟ ਆ, ਪਲੀਜ਼ ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ, ਵੀਡੀਓ ਲਾਈਕ ਕਰਿਆ ਕਰੋ ਐਂਡ ਸ਼ੇਅਰ ਕਰਿਆ ਕਰੋ। ਆਪਣਾ ਦੂਸਰਾ ਚੈਨਲ ਹੈਗਾ ਦਿਓਲ ਪੰਜਾਬੀ ਬੁਟੀਕ, ਉਹਦੇ ਤੇ ਆਪਾਂ ਸਿਲਾਈ ਦੀ ਵੀਡੀਓ ਅਪਲੋਡ ਕਰਦੇ ਹੁੰਦੇ।
WhatsApp ਤੇ ਮੈਸੇਜ ਕਰ ਸਕਦੇ ਹੋ। ਪਹਿਲਾ ਸੂਟ ਹੈਗਾ ਆਪਣਾ ਲਵੈਂਡਰ ਕਲਰ ਦਾ, ਬਹੁਤ ਜ਼ਿਆਦਾ ਸੋਹਣਾ ਪੀਸ ਬਣਿਆ ਹੋਇਆ ਹੈ ਇਹ। ਨੈਕ ਡਿਜ਼ਾਈਨ ਤਿਆਰ ਹੈਗਾ ਇਹਦਾ, ਹੈਵੀ ਬਾਜ਼ੂ ਦੇ ਨਾਲ ਮਿਲੂਗਾ ਇਹ ਤੁਹਾਨੂੰ ਪੀਸ। ਇਹ ਆਪਣੇ ਕੋਲ ਪੀਸ ਤਿਆਰ ਪਿਆ ਗਾ। ਕਿਸੇ ਵੀ ਭੈਣ ਨੂੰ ਰਿਕੁਆਇਰਮੈਂਟ ਆ ਗਈ, ਜ਼ਰੂਰਤ ਹੈ ਇਸ ਪੀਸ ਦੀ, ਤਾਂ ਤੁਸੀਂ ਸਾਡੇ ਨਾਲ WhatsApp ਤੇ ਮੈਸੇਜ ਕਰ ਸਕਦੇ ਹੋ, ਸਾਨੂੰ ਕਾਲ ਕਰ ਸਕਦੇ ਹੋ ਤੇ ਸੂਟ ਆਪਣਾ ਘਰ ਬੈਠੇ ਮੰਗਵਾ ਸਕਦੇ ਹੋਗੇ। ਬਹੁਤ ਜ਼ਿਆਦਾ ਰੀਜ਼ਨੇਬਲ ਪ੍ਰਾਈਜ਼ ਵਿੱਚ ਸੂਟ ਮਿਲੂਗਾ ਤੁਹਾਨੂੰ। ਬੁਟੀਕ ਪੀਸ ਵੀ ਜਿਹੜਾ ਵਧੀਆ ਵਰਕ ਮਿਲੂਗਾ, ਚਨੂਨ ਦਾ ਦੁਪੱਟਾ ਮਿਲੂਗਾ ਇਹਦੇ ਨਾਲ ਤੁਹਾਨੂੰ, ਟਾਈ ਡਾਈ ਦਾ। ਪਿਓਰ ਚਨੂਨ ਦਾ ਦੁਪੱਟਾ ਨਹੀਂ ਰਹਿਣ ਵਾਲਾ ਇਹ, ਆਪਾਂ ਤੁਹਾਨੂੰ ਪਹਿਲਾਂ ਕਨਫਰਮ ਕਰ ਦਿੰਦੇ ਹਾਂ, ਸੈਮੀ ਦਾ ਦੁਪੱਟਾ ਹੋਊਗਾ। ਬਾਜੂ ਦੇਖ ਸਕਦੇ ਹੋ ਤੁਸੀਂ ਕਿੰਨੇ ਜ਼ਿਆਦਾ ਵਧੀਆ ਬਣੇ ਹੋਏ ਨੇ ਇਹਦੇ, ਹੈਵੀ ਬਾਜੂ ਨੇ। ਬਹੁਤ ਜ਼ਿਆਦਾ ਵਧੀਆ ਟ੍ਰੈਂਡਿੰਗ 'ਚ ਚੱਲ ਰਿਹਾ ਗਾ ਇਹ ਡਿਜ਼ਾਈਨ ਜਿਹੜਾ ਆਪਾਂ ਨੇ ਬੁਟੀਕ ਪੀਸ ਤਿਆਰ ਕਰਵਾਇਆ ਗਾ। ਟੈਬੀ ਦੀ ਮਸਲੀਨ ਰਹਿਣ ਵਾਲੀ ਹੈ ਇਹ, ਵਧੀਆ ਪਾਰਟੀ ਵੇਅਰ ਸੂਟ। ਜਿਵੇਂ ਹੁਣ ਮੌਸਮ ਚੇਂਜ ਆ ਗਿਆ, ਫੰਕਸ਼ਨ ਸਟਾਰਟ ਹੋਣ ਵਾਲੇ ਨੇ ਬਸ, ਇਸ ਲਈ ਤੁਸੀਂ ਤੁਹਾਨੂੰ ਲੋੜ ਹੈ ਇਸ ਸੂਟ ਦੀ ਤਾਂ ਤੁਸੀਂ ਲੈ ਸਕਦੇ ਹੋਗੇ। ਸੈਮੀ ਦਾ ਮਸਲੀਨ ਚਨੂਨ ਦਾ ਇਹਦੇ ਨਾਲ ਦੁਪੱਟਾ ਰਹਿਣ ਵਾਲਾ, ਬਹੁਤ ਜ਼ਿਆਦਾ ਵਧੀਆ ਸਟੱਫ ਹੈਗਾ ਦੁਪੱਟੇ ਦਾ ਲੱਗਿਆ ਹੋਇਆ, ਵਧੀਆ ਸਾਈਨ ਵਾਲਾ ਦੁਪੱਟਾ ਹੈਗਾ। ਪੀਸ ਦੇਖ ਸਕਦੇ ਹੋ ਤੁਸੀਂ ਕਿੰਨਾ ਜ਼ਿਆਦਾ ਸੋਹਣਾ ਤਿਆਰ ਹੋਇਆ ਹੋਇਆ ਹੈਗਾ, ਬਹੁਤ ਜ਼ਿਆਦਾ ਵਧੀਆ ਪੀਸ ਤਿਆਰ ਹੋਇਆ ਹੋਇਆ। ਤੁਸੀਂ ਹੋਰ ਵੀ ਆਪਣੀ ਪਸੰਦ ਦਾ ਪੀਸ ਤਿਆਰ ਕਰਵਾਉਣਾ ਚਾਹੁੰਦੇ ਹੋਗੇ ਤਾਂ ਵੀ ਸਾਨੂੰ ਦੱਸ ਸਕਦੇ ਹੋ, ਤੇ ਆਪਣੀ ਪਸੰਦ ਦੇ ਫੈਬਰਿਕ ਤੇ ਆਪਣੀ ਪਸੰਦ ਦਾ ਵਰਕ ਦਾ ਡਿਜ਼ਾਈਨ ਭੇਜ ਕੇ ਕਿੱਦਾਂ ਦਾ ਵੀ ਹੋਵੇ ਤੁਸੀਂ ਸਾਤੋਂ ਆਪਣਾ ਪੀਸ ਤਿਆਰ ਕਰਵਾ ਸਕਦੇ ਹੋਗੇ। ਦੇਖ ਸਕਦੇ ਹੋ ਦੁਪੱਟੇ ਦੀ ਕਿੰਨੀ ਜ਼ਿਆਦਾ ਸੋਹਣੀ ਟਾਈ ਡਾਈ ਦੇ ਡਿਜ਼ਾਈਨ ਪਾਏ ਹੋਏ ਨੇ ਵਿੱਚ, ਬਹੁਤ ਜ਼ਿਆਦਾ ਵਧੀਆ ਪੀਸ। ਜਦੋਂ ਪੀਸ ਬਣ ਗਿਆ ਅਸਲ ਵਿੱਚ ਪੀਸ ਦੀ ਲੁੱਕ ਦਾ ਫੇਰ ਹੀ ਪਤਾ ਲੱਗਦਾ ਗਾ, ਪਹਿਲਾਂ ਆਪਾਂ ਨੂੰ ਕੁਛ ਇੰਨਾ ਨਹੀਂ ਪਤਾ ਲੱਗਦਾ, ਆਪਾਂ ਨੂੰ ਕੁਛ ਡਾਊਟ ਜਿਹਾ ਹੋ ਜਾਂਦਾ ਵੀ ਲਈਏ ਨਾ ਲਈਏ, ਪਰ ਪੀਸ ਬਣੇ ਤੋਂ ਅਸਲੀ ਗ੍ਰੇਸ ਉਹਦੀ ਪੀਸ ਜਦੋਂ ਆਪਾਂ ਸਟਿਚਿੰਗ ਕਰਕੇ ਵੇਅਰ ਕਰਦੇ ਹਾਂ ਫੇਰ ਪਤਾ ਲੱਗਦਾ ਗਾ। ਇਹ ਸੀ ਆਪਣਾ ਬੁਟੀਕ ਪੀਸ। ਅਗਲਾ ਕਲਰ ਹੈਗਾ ਆਪਣਾ ਰੈੱਡ, ਮਹਿਰੂਨ ਰੈੱਡ ਜਿਹੇ ਕਲਰ ਦਾ ਸੂਟ ਹੈਗਾ। ਇਹ ਵੀ ਬਹੁਤ ਜ਼ਿਆਦਾ ਵਧੀਆ ਬੁਟੀਕ ਪੀਸ ਬਣਿਆ ਹੋਇਆ ਹੈਗਾ, ਦੇਖ ਸਕਦੇ ਹੋਗੇ ਤੁਸੀਂ। ਫੋਟੋ ਵਾਲਾ ਪੀਸ ਹੈ, ਸੈਲੀਬ੍ਰਿਟੀ ਪੀਸ ਹੈਗਾ ਵਧੀਆ। ਇਹਦੇ ਨਾਲ ਵੀ ਟਾਈ ਡਾਈ ਦਾ ਦੁਪੱਟਾ ਰੱਖਿਆ ਹੋਇਆ ਹੈਗਾ। ਜਿਹੜੇ ਅੱਜ ਆਪਾਂ ਪੀਸ ਲਾਵਾਂਗੇ ਸਾਰੇ ਬਹੁਤ ਜ਼ਿਆਦਾ ਵਧੀਆ ਲਾਵਾਂਗੇ। ਇਹ ਮਸਲੀਨ 'ਚ ਆ, ਇਹ ਸੈਮੀ ਮਸਲੀਨ ਹੁੰਦੀ ਹੈਗੀ। ਜਿਹੜੀ ਪਹਿਲਾਂ ਵਾਲੀ ਦਿਖਾਈ ਆ ਉਹ ਟੈਬੀ ਵਧੀਆ ਪਿਓਰ 'ਚ, ਫੁੱਲ ਪਿਓਰ 'ਚ ਮਸਲੀਨ ਆ ਗਈ, ਪਾਰਟੀ ਵੇਅਰ ਸੂਟ ਆ। ਇਹਦਾ ਰੇਟ ਰਹਿਣ ਵਾਲਾ ਸੂਟ ਦਾ ਇੱਕ ਹਜ਼ਾਰ। ਜਿਹੜਾ ਪਹਿਲਾਂ ਵਾਲਾ ਸੂਟ ਦਿਖਾਇਆ ਸੀਗਾ ਤੁਹਾਨੂੰ ਉਹਦਾ ਰੇਟ ਰਹਿਣ ਵਾਲਾ ਗਾ ਸਾਢੇ ਕੁ ਤੇਈ ਸੌ ਰੁਪਈਆ। ਵਿੱਚ ਹੀ ਸ਼ਿਪਿੰਗ ਹੋਊਗੀ ਇਹਨਾਂ ਦੀ, ਸੂਟਾਂ ਦੀ ਸ਼ਿਪਿੰਗ ਸਾਰਿਆਂ ਦੀ ਵਿੱਚ ਹੀ ਹੋਣੀ ਆ, ਆਲ ਇੰਡੀਆ ਸ਼ਿਪਿੰਗ ਆਪਣੀ ਫ੍ਰੀ ਹੁੰਦੀ। ਅਗਲਾ ਸੂਟ ਹੈਗਾ
ਸੈਕੰਡ ਕਲਰ ਆਪਣੇ ਕੋਲੇ ਹੈਗਾ ਮੋਰ ਪੰਖੀਆ ਜਿਹਾ ਕਲਰ ਆ ਇਹ।
ਇਹ ਵੀ ਆਪਾਂ ਖੁਦ ਦਾ ਹੀ ਤਿਆਰ ਕਰਵਾਇਆ ਹੋਇਆ ਪੀਸ ਹੈਗਾ। ਇਹਦੇ ਵਿੱਚ ਆਹ ਵਾਲੇ ਫਲਾਵਰ ਬਣੇ ਹੋਏ ਨੇ, ਬਹੁਤ ਜ਼ਿਆਦਾ ਟ੍ਰੈਂਡਿੰਗ ਚ ਹੈਗਾ ਇਹ ਡਿਜ਼ਾਈਨ। ਰਾਮਟੈਕਸ ਦੀ ਕਾਟਨ ਰਹਿਣ ਵਾਲੀ ਆ, ਰਾਮਟੈਕਸ ਦੀ ਵਧੀਆ ਜਾਮ ਦੇਖ ਸਕਦੇ ਹੋਗੇ ਤੁਸੀਂ। ਇਹਦਾ ਘੇਰਾ ਵੀ ਤੁਸੀਂ ਪੱਚੀ ਛੱਬੀ ਜਿੰਨਾ ਮਰਜ਼ੀ ਰੱਖ ਸਕਦੇ ਹੋਗੇ। ਪੱਚੀ ਦੇ ਵਿੱਚ ਇਹਦਾ ਕੰਮ ਕੀਤਾ ਹੋਇਆ ਸਾਰਾ। ਆਹ ਵਾਲਾ ਕੰਮ ਇਹਦੀਆਂ ਬਾਹਾਂ ਤੇ ਆਊਗਾ। ਤਿੰਨ ਤਿੰਨ ਫਲਾਵਰ ਪਾਏ ਹੋਏ ਨੇ ਬਾਹਾਂ ਤੇ। ਆਹ ਵਾਲਾ ਬਹੁਤ ਜ਼ਿਆਦਾ ਸੋਹਣਾ ਜਿਹਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਹੈਗਾ। ਵਰਕ ਤੁਸੀਂ ਦੇਖ ਸਕਦੇ ਹੋ, ਵਰਕ ਬਹੁਤ ਜ਼ਿਆਦਾ ਨੀਟ ਐਂਡ ਕਲੀਨ ਕੀਤਾ ਹੋਇਆ, ਬਿਲਕੁਲ ਸਫਾਈ ਦਾ ਕੰਮ ਕੀਤਾ ਹੋਇਆ ਹੈਗਾ। ਇੱਦਾਂ ਨਹੀਂ ਹੈਗਾ ਵੀ ਸਫਾਈ ਨਹੀਂ ਹੈਗੀ ਕੰਮ ਦੀ, ਬਿਲਕੁਲ ਸਫਾਈ ਮਿਲੂਗੀ। ਆਹ ਵਾਲਾ ਇਹਦੇ ਨਾਲ ਦੁਪੱਟਾ ਰੱਖਿਆ ਹੋਇਆ ਹੈਗਾ। ਟਾਈ ਡਾਈ ਦਾ ਕੰਮ ਤਿਆਰ ਕੀਤਾ ਹੋਇਆ ਦੁਪੱਟਾ ਗਾ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋਗੇ, ਦੁਪੱਟੇ ਦਾ ਬਹੁਤ ਜ਼ਿਆਦਾ ਵਧੀਆ ਡਿਜ਼ਾਈਨ ਤਿਆਰ ਕਰਾਇਆ ਹੈਗਾ। ਆਹ ਬਾਹਾਂ ਤੇ ਡਿਜ਼ਾਈਨ ਆਊ ਇਹਦਾ। ਆਹ ਵਾਲਾ ਇਹਦਾ ਫਰੰਟ ਬਣਿਆ ਹੋਇਆ ਸੂਟ ਦਾ। ਰਾਮਟੈਕਸ ਦੀ ਕਾਟਨ ਲੱਗੀ ਹੋਈ ਹੈ ਇਹਨੂੰ ਜਾਮ। ਇਹਦਾ ਸੂਟ ਦਾ ਰੇਟ ਦੋ ਹਜ਼ਾਰ ਰਹਿਣ ਵਾਲਾ ਗਾ।